ਕਾਨੜਾ ਮਹੱਲਾ ਪੰਜਵਾਂ ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਤਿਤ ਪਾਵਨ ਭਗਤ ਬਛਲ, ਭੈ ਹਰਨ ਤਾਰਨ ਤਰਨ ਰਹਾਉ। ਨੈਣ ਤਿਪਤੇ ਦਰਸ ਪੇਖ, ਜਸ ਤੋਖ ਸੁਨਤ ਕਰਨ। ਪ੍ਰਾਨ ਨਾਥ ਅਨਾਥ ਦਾਤੇ, ਦੀਨ ਗੋਬਿੰਦ ਸਰਨ। ਆਸ ਪੂਰਨ ਦੁਖ ਬਿਨਾਸਨ, ਗਹੀ ਓਟ ਨਾਨਕ ਹਰ ਚਰਨ। ਕਾਨੜਾ ਮਹੱਲਾ ਪੰਜਵਾਂ। ਚਰਨ ਸਰਣ ਦਇਆਲ ਠਾਕੁਰ, ਆਨ ਨਾਹੀ ਜਾਏ। ਪਤਿਤ ਪਾਵਨ ਬਿਰਦ ਸੁਆਮੀ, ਉਦਰ ਤੇ ਹਰ ਧਿਆਏ ਰਹਾਉ। ਸੈਸਾਰ ਗਾਰ ਵਿਕਾਰ ਸਾਗਰ, ਪਤਿਤ ਮੋਹ ਮਾਨ ਅੰਧ। ਵਿਕਲ ਮਾਇਆ ਸੰਗ ਧੰਦ, ਕਰ ਗਹੇ ਪ੍ਰਭ ਆਪ ਕਾਢੋ, ਰਾਖ ਲੇਹੋ ਗੋਬਿੰਦ ਰਾਏ। ਅਨਾਥ ਨਾਥ ਸਨਾਥ ਸੰਤਨ, ਕੋਟ ਪਾਪ ਬਿਨਾਸ਼। ਮਨ ਦਰਸਨੈ ਕੀ ਪਿਆਸ, ਪ੍ਰਭ ਪੂਰਨ ਗੁਣ ਤਾਸ। ਕਿਰਪਾਲ ਦਇਆਲ ਗੋਪਾਲ ਨਾਨਕ, ਹਰ ਰਸਨਾ ਗੁਣ ਗਾਏ। ਕਾਨੜਾ ਮਹੱਲਾ ਪੰਜਵਾਂ। ਵਾਰ ਵਾਰੋ ਅਨਕ ਡਾਰੋ, ਸੁਖ ਪ੍ਰਿਯ ਸੁਹਾਗ ਪਲਕ ਰਾਤ ਰਹਾਉ। ਕਨਕ ਮੰਦਰ ਪਾਟ ਸੇਜ ਸਖੀ, ਮੋਹਿ ਨਾਹਿ ਇਨ ਸਿਉ ਤਾਤ। ਮੁਕਤ ਲਾਲ ਅਨਿਕ ਭੋਗ, ਬਿਨ ਨਾਮ ਨਾਨਕ ਹਾਤ। ਰੂਖੋ ਭੋਜਨ ਭੂਮ ਸੈਨ ਸਖੀ, ਪ੍ਰਿਯ ਸੰਗ ਸੂਖ ਬਿਹਾਤ। ਕਾਨੜਾ ਮਹੱਲਾ ਪੰਜਵਾਂ। ਅਹੰ ਤੋਰੋ ਮੁਖ ਜੋਰੋ, ਗੁਰ ਗੁਰ ਕਰਤ ਮਨ ਲੋਰੋ। ਪ੍ਰਿਯ ਪ੍ਰੀਤ ਪਿਆਰੋ ਮੋਰੋ ਰਹਾਉ। ਗ੍ਰਹਿ ਸੇਜ ਸੁਹਾਵੀ ਆਂਗਨ ਚੈਨਾ, ਤੋਰੋ ਰੀ ਤੋਰੋ, ਪੰਚ ਦੂਤਨ ਸਿਉ ਸੰਗ ਤੋਰੋ। ਆਏ ਨਾ ਜਾਏ ਬਸੇ ਨਿਜ ਆਸਨ, ਊਂਦ ਕਮਲ ਬਿਗਸੋਰੋ। ਛੁਟਕੀ ਹਉ ਮੈਂ ਸੋਰੋ, ਗਾਇਓ ਰੀ ਗਾਇਓ, ਪ੍ਰਭ ਨਾਨਕ ਗੁਣੀ ਗਹੇਰੋ। ਕਾਨੜਾ ਮਹੱਲਾ ਪੰਜਵਾਂ ਘਰ ਨੌਵਾਂ। ਤਾਂ ਤੇ ਜਾਪ ਮਨਾ ਹਰ ਜਾਪ, ਜੋ ਸੰਤ ਵੇਦ ਕਹਿਤ ਪੰਥ ਗਾਖਰੋ। ਮੋਹ ਮਗਨ ਅਹੰ ਤਾਪ ਰਹਾਉ। ਜੋ ਰਾਤੇ ਮਾਤੇ ਸੰਗ ਬਪੁਰੀ, ਮਾਇਆ ਮੋਹ ਸੰਤਾਪ।
ਨਾਮ ਜਪਤ ਸੋ ਜਨ ਉਧਰੈ, ਜਿਸੈ ਉਧਾਰਉ ਆਪ। ਬਿਨ ਸਜਾਏ ਮੋਹ ਭੈ ਭਰਮਾ, ਨਾਨਕ ਸੰਤ ਪ੍ਰਤਾਪ। ਕਾਨੜਾ ਮਹੱਲਾ ਪੰਜਵਾਂ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਐਸੋ ਦਾਨ ਦੇਹੋ ਜੀ ਸੰਤਹੁ, ਜਾਤ ਜੀਉ ਬਲਿਹਾਰ। ਮਾਨ ਮੋਹੀ ਪੰਚ ਦੋਹੀ ਉਰਜ ਨਿਕਟ ਬਸਿਓ, ਤਾ ਕੀ ਸਰਣ ਸਾਧੂਆ ਦੂਤ ਸੰਗ ਨਿਵਾਰ। ਰਹਾਉ। ਕੋਟ ਜਨਮ ਜੋਨ ਭ੍ਰਮਿਓ, ਹਾਰ ਪਰਿਓ ਦੁਆਰ। ਕਿਰਪਾ ਗੋਬਿੰਦ ਭਈ ਮਿਲਿਓ ਨਾਮ ਆਧਾਰ। ਦੁਲਭ ਜਨਮ ਸਫਲ ਨਾਨਕ ਭਵ ਉਤਾਰ ਪਾਰ। ਕਾਨੜਾ ਮਹੱਲਾ ਪੰਜਵਾਂ ਘਰ ਗਿਆਰਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਹਿਜ ਸੁਭਾਏ ਆਪਨ ਆਏ, ਕਛੂ ਨਾ ਜਾਣੋ ਕਛੂ ਦਿਖਾਏ। ਪ੍ਰਭ ਮਿਲਿਓ ਸੁਖ ਬਾਲੇ ਭੋਲੇ। ਰਹਾਉ। ਸੰਜੋਗ ਮਿਲਾਏ ਸਾਧ ਸੰਗਾਏ, ਕਤਹੂ ਨਾ ਜਾਏ ਘਰਹਿ ਵਸਾਏ। ਗੁਣ ਨਿਧਾਨ ਪ੍ਰਗਟਿਓ ਇਹ ਚੋਲੈ, ਚਰਨ ਲੁਭਾਏ ਆਨਤ ਜਾਏ। ਥਾਨ ਥਨਾਏ ਸਰਬ ਸਮਾਏ, ਰਸਕ ਰਸਕ ਨਾਨਕ ਗੁਣ ਬੋਲੇ। ਕਾਨੜਾ ਮਹੱਲਾ ਪੰਜਵਾਂ। ਗੋਬਿੰਦ ਠਾਕੁਰ ਮਿਲਨ ਦੁਰਾਈ, ਪਰਮਿਤ ਰੂਪ ਅਗੰਮ ਅਗੋਚਰ, ਰਹਿਓ ਸਰਬ ਸਮਾਈ। ਰਹਾਉ। ਕਹਿਨ ਭਵਨ ਨਾਹੀ ਪਾਇਓ, ਪਾਇਓ ਅਨਿਕ ਉਕਤ ਚਤੁਰਾਈ। ਜਤਨ ਜਤਨ ਅਨਿਕ ਉਪਾਵਰੇ, ਤਉ ਮਿਲਿਓ ਜਾਓ ਕਿਰਪਾਈ। ਪ੍ਰਭੂ ਦਇਆਰ ਕਿਰਪਾਰ ਕਿਰਪਾ ਨਿਧ, ਜਨ ਨਾਨਕ ਸੰਤ ਰੇ ਨਾਈ। ਕਾਨੜਾ ਮਹੱਲਾ ਪੰਜਵਾਂ। ਮਾਈ ਸਿਮਰਤ ਰਾਮ ਰਾਮ ਰਾਮ, ਪ੍ਰਭ ਬਿਨਾ ਨਾਹੀ ਹੋਰ। ਚਿਤਵਾਉ ਚਰਨਾਰ ਬਿੰਦ, ਸਾਸਨ ਨਿਸ ਭੋਰ। ਰਹਾਉ। ਲਾਏ ਪ੍ਰੀਤ ਕੀਨ ਆਪਨ, ਟੂਟਤ ਨਹੀਂ ਜੋਰ। ਪ੍ਰਾਨ ਮਨ ਧਨ ਸਰਬਸੋ, ਹਰ ਗੁਣ ਨਿਧੇ ਸੁਖ ਮੋਰ। ਈਤ ਊਤ ਰਾਮ ਪੂਰਨ, ਨਿਰਖਤ ਰਿੱਧ ਖੋਰ। ਸੰਤ ਸਰਨ ਤਰਨ ਨਾਨਕ, ਬਿਨਸਿਓ ਦੁਖ ਘੋਰ। ਕਾਨੜਾ ਮਹੱਲਾ ਪੰਜਵਾਂ।
ਜਨ ਕੋ ਪ੍ਰਭ ਸੰਗੇ ਅਸਨੇਹੁ, ਸਾਜਨੋ ਤੂੰ ਮੀਤ ਮੇਰਾ, ਗ੍ਰਿਹ ਤੇਰੈ ਸਭ ਕੇਹ। ਰਹਾਉ। ਮਾਨ ਮੰਗਉ ਤਾਨ ਮੰਗਉ, ਧਨ ਲਖਮੀ ਸੁਤ ਦੇਹ। ਮੁਕਤ ਜੁਗਤ ਭੁਗਤ ਪੂਰਨ, ਪਰਮਾਨੰਦ ਪਰਮ ਨਿਧਾਨ। ਭੈ ਭਾਏ ਭਗਤ ਨਿਹਾਲ ਨਾਨਕ, ਸਦਾ ਸਦਾ ਕੁਰਬਾਨ। ਕਾਨੜਾ ਮਹੱਲਾ ਪੰਜਵਾਂ। ਕਰਤ ਕਰਤ ਚਰਚ ਚਰਚ ਚਰਚਰੀ, ਜੋਗ ਧਿਆਨ ਭੇਖ ਗਿਆਨ। ਫਿਰਤ ਫਿਰਤ ਧਰਤ ਧਰਤ ਧਰਚਰੀ। ਰਹਾਉ। ਅਹੰ ਅਹੰ ਅਹੈ ਅਵਰ, ਮੂੜ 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 ਬਵਰਈ। ਜਤ ਜਾਤ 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 ਸਦਾ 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 ਕਾਲ ਹਈ। ਮਾਨ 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 ਤਿਆਗ, ਮਿਰਤ ਮਿਰਤ ਨਿਕਟ ਨਿਕਟ ਸਦਾ ਹਈ। ਹਰ ਹਰੇ ਹਰੇ ਭਾਜ ਕਹਿਤ ਨਾਨਕ ਸੁਨੋ ਰੇ ਮੂੜ, ਬਿਨ ਭਜਨ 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 ਅਹਿਲਾ ਜਨਮ ਗਈ। ਕਾਨੜਾ ਅਸ਼ਟਪਦੀਆਂ ਮਹੱਲਾ ਚੌਥਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਪ ਮਨ RAM ਨਾਮ ਸੁਖ ਪਾਵੈ ਗੋ, ਜਿਉ ਜਿਉ ਜਪੈ ਤਿਵੈ ਸੁਖ ਪਾਵੈ, ਸਤਿਗੁਰ ਸੇਵ ਸਮਾਵੈ ਗੋ। ਰਹਾਉ। ਭਗਤ ਜਨਾ ਕੀ ਖਿਨ ਖਿਨ ਲੋਚਾ, ਨਾਮ ਜਪਤ ਸੁਖ ਪਾਵੈ ਗੋ। ਅਨ ਰਸ ਸਾਧ ਗਏ ਸਭ ਨੀਕਰ, ਬਿਨ ਨਾਵੈ ਕਿਛ ਨਾ ਸੁਖਾਵੈ ਗੋ। ਗੁਰਮਤਿ ਹਰ ਹਰ ਮੀਠਾ ਲਾਗਾ, ਗੁਰ ਮੀਠੇ ਬਚਨ ਕਢਾਵੈ ਗੋ। ਸਤਿਗੁਰ ਬਾਣੀ ਪੁਰਖ ਪੁਰਖੋਤਮ, ਬਾਣੀ ਸਿਉ ਚਿਤ ਲਾਵੈ ਗੋ। ਗੁਰ ਬਾਣੀ ਸੁਨਤ ਮੇਰਾ ਮਨ ਦਰਵਿਆ, ਮਨ ਭੀਨਾ ਨਿਜ ਘਰ ਆਵੈ ਗੋ। ਤਹ ਅਨਹਤ ਧੁਨੀ ਬਾਜਹਿ ਨਿਤ ਬਾਜੇ, ਨੀਜਰ ਧਾਰ ਚੁਆਵੈ ਗੋ। ਰਾਮ ਨਾਮ ਇਕ ਤਿਲ ਤਿਲ ਗਾਵੈ, ਮਨ ਗੁਰਮਤਿ ਨਾਮ ਸਮਾਵੈ ਗੋ। ਨਾਮ ਸੁਣੈ ਨਾਮੋ ਮਨ ਭਾਵੈ, ਨਾਮੇ ਹੀ ਤ੍ਰਿਪਤਾਵੈ ਗੋ।
ਕਨਕ ਕਨਕ ਪਹਿਰੇ ਬਹੁ ਕੰਗਨਾ, ਕਾਪਰ ਭਾਂਤ ਬਨਾਵੈ ਗੋ। ਨਾਮ ਬਿਨਾ ਸਭ ਫੀਕ ਫਿਕਾਨੇ, ਜਨਮ ਮਰੈ ਫਿਰ ਆਵੈ ਗੋ। ਮਾਇਆ ਪਟਲ ਪਟਲ ਹੈ ਭਾਰੀ, ਘਰ ਘੂਮਨ ਘੇਰ ਘੁਲਾਵੈ ਗੋ। ਪਾਪ ਵਿਕਾਰ ਮਨੂਰ ਸਭ ਭਾਰੇ, ਬਿਖ ਦੁੱਤਰ ਤਰਿਓ ਨਾ ਜਾਵੈ ਗੋ। ਭਉ ਬੈਰਾਗ ਭਇਆ ਹੈ ਬੋਹਿਥ, ਗੁਰ ਖੇਵਟ ਸ਼ਬਦ ਤਰਾਵੈ ਗੋ। RAM ਨਾਮ ਹਰ ਭੇਟੀਐ, ਹਰ ਰਾਮੈ ਨਾਮ ਸਮਾਵੈ ਗੋ। ਅਗਿਆਨ ਲਾਏ ਸਵਾਲਿਆ, ਗੁਰ ਗਿਆਨੈ ਲਾਏ ਜਗਾਵੈ ਗੋ। ਨਾਨਕ ਭਾਣੈ ਆਪਣੇ, ਜਿਉ ਭਾਵੈ ਤਿਵੈ ਚਲਾਵੈ ਗੋ। ਕਾਨੜਾ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਤਰਾਵੈ ਗੋ। ਜੋ ਜੋ ਜਪੈ ਸੋਈ ਗਤ ਪਾਵੈ, ਜਿਉ ਧਰੂ ਪ੍ਰਹਿਲਾਦ ਸਮਾਵੈ ਗੋ। ਰਹਾਉ। ਕਿਰਪਾ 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 ਕਰ ਹਰ ਜੀਉ, ਕਰ ਕਿਰਪਾ ਨਾਮ ਲਗਾਵੈ ਗੋ। ਕਰ ਕਿਰਪਾ ਸਤਿਗੁਰੂ ਮਿਲਾਵਹੁ, ਮਿਲ ਸਤਿਗੁਰ ਨਾਮ ਧਿਆਵੈ ਗੋ। ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮਲ ਲਹਿ ਜਾਵੈ ਗੋ। ਜਿਉ ਲੋਹਾ ਤਰਿਓ ਸੰਗ ਕਾਸ਼ਟ, ਲਗ ਸ਼ਬਦ ਗੁਰੂ ਹਰ ਪਾਵੈ ਗੋ। ਸੰਗਤ ਸੰਤ ਮਿਲਹੁ ਸਤ ਸੰਗਤ, ਮਿਲ ਸੰਗਤ ਹਰ ਰਸ ਆਵੈ ਗੋ। ਬਿਨ ਸੰਗਤ ਕਰਮ ਕਰੈ ਅਭਿਮਾਨੀ, ਕੱਢ ਪਾਣੀ ਚੀਕੜ ਪਾਵੈ ਗੋ। ਭਗਤ ਜਨਾ ਕੇ ਹਰ ਰਖਵਾਰੇ, ਜਨ ਹਰ ਰਸ ਮੀਠ ਲਗਾਵੈ ਗੋ। ਖਿਨ ਖਿਨ ਨਾਮ ਦੇ ਵਡਿਆਈ, ਸਤਿਗੁਰ ਉਪਦੇਸ ਸਮਾਵੈ ਗੋ। ਭਗਤ ਜਨਾ ਕਉ ਸਦਾ ਨਿਵ ਰਹੀਐ, ਜਨ ਨਿਵਹਿ ਤਾਂ ਫਲ ਗੁਣ ਪਾਵੈ ਗੋ। ਜੋ ਨਿੰਦਾ ਦੁਸ਼ਟ ਕਰਹਿ ਭਗਤਾਂ ਕੀ, ਹਰਨਾਖਸ ਜਿਉ ਪਚ ਜਾਵੈ ਗੋ। ਬ੍ਰਹਮ ਕਮਲ ਪੁੱਤ ਮੀਨ ਬਿਆਸਾ, ਤਪ ਤਾਪਨ ਪੂਜ ਕਰਾਵੈ ਗੋ। ਜੋ ਜੋ ਭਗਤ ਹੋਏ ਸੋ ਪੂਜੋ, ਭਰਮਨ ਭਰਮ ਚੁਕਾਵੈ ਗੋ। ਜਾਤ ਨ ਜਾਤ ਦੇਖ ਮਤ ਭਰਮਹੁ, ਸੁਕ ਜਨਕ ਪੱਗੀ ਲਗ ਧਿਆਵੈ ਗੋ। ਜੂਠਨ ਜੂਠ ਪਈ ਸਿਰ ਊਪਰ, ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੈ ਗੋ। ਨਾਨਕ ਕਿਰਪਾ ਕਿਰਪਾ ਕਰ ਠਾਕੁਰ, ਮੈਂ ਦਾਸਨ ਦਾਸ ਕਰਾਵੈ ਗੋ।